Hello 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 daddy. Mister Surinder Singh ਵੱਲੋਂ ਬਣਾਏ ਹੋਏ ਪਰੌਂਠੇ ਖਾਓ। ਰੋਜ਼ ਤੁਹਾਡੇ ਬਣਾਏ ਹੋਏ ਪਰੌਂਠੇ ਖਾਂਦੇ ਆ, ਅੱਜ ਤੁਸੀਂ ਮੇਰੇ ਹੋ ਬਣਾਏ ਹੋਏ ਪਰੌਂਠੇ ਖਾਓ।
Thank you.
Welcome, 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 welcome.
Thank you.
Coco ਭੈਣ ਜੀ ਸਾਡੇ ਮੂੰਹ ਵੱਲ ਵੇਖ ਰਹੀ ਹੈ ਕਿ ਕਦੋਂ ਰੋਟੀਆਂ ਬਣਨੀਆਂ ਤੇ ਕਦੋਂ ਮਿਲ। ਸੱਚ ਇਹਦੀ ਪਹਿਲਾਂ ਬਣਾਉਣੀ ਸੀ ਰੋਟੀ ਯਾਰ। ਆਹ ਨਾਲੇ ਪਰੌਂਠਾ ਬਣਦਾ ਵਾ, ਸਿੰਪਲ ਰੋਟੀ ਨਹੀਂ, ਪਰੌਂਠਾ ਬਣਾ ਰਿਹਾ ਨਾਲੇ ਮੈਂ। ਗੱਲ ਕੀ ਕਰਤੀ, ਅੱਜ ਕੱਲ੍ਹ ਕੁੜੀਆਂ ਕੰਮ ਕਰਦੀਆਂ ਨੇ ਬਾਹਰ ਜਾ ਕੇ, ਤੇ ਮੁੰਡਿਆਂ ਨੂੰ ਵੀ ਚਾਹੀਦਾ ਕਿ ਘਰ ਦਾ ਕੰਮ ਉਹਨਾਂ ਨੂੰ ਥੋੜ੍ਹਾ ਬਹੁਤਾ ਆਉਣਾ ਚਾਹੀਦਾ। ਕਿਸੇ ਦੇ ਹੱਥਾਂ ਵੱਲ ਦੇਖਣ ਦੀ ਕੀ ਲੋੜ ਆ, ਜਦੋਂ ਭੁੱਖ ਲੱਗੀ ਤੇ ਆਪਣੀ ਬਣਾ ਕੇ ਖਾ ਲਵੇ। ਕਿਉਂ ਡੈਡੀ?
ਬਿਲਕੁਲ ਠੀਕ ਹੈ।
ਹਾਂ ਪੁੱਤ, ਆ ਕੀ ਕੀਤਾ ਹੈਂ? ਆ ਕੀ ਕੀਤਾ ਤੂੰ ਕੋਕੋ? ਆ ਕੀ ਕੀਤਾ? ਤੈਨੂੰ ਪੁੱਛ ਰਿਹਾ ਮੈਂ ਬੌਲੀਏ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਵਲੋਗ ਦੇ ਵਿੱਚ। ਤੇ ਟਾਈਮ ਹੋ ਚੁੱਕਾ ਹੈ ਸਾਢੇ ਗਿਆਰਾਂ ਤੇ ਬੇਬੇ ਸਾਡੀ ਆਟਾ ਗੁੰਨਦੀ ਪਈ ਆ, ਡੈਡੀ ਸਮਾਨ ਸਮੇਟ ਰਹੇ ਆ, ਮੰਜੇ ਮੁੰਜੇ ਰੱਖ ਰਹੇ ਆ। ਤੇ ਆਪਾਂ ਕੀ ਕਰਨਾ ਅੱਜ? ਅੱਜ ਪਰੌਂਠੇ ਬਣਾਏ ਖਵਾਉਂਦੇ ਆ ਆਪਣੇ ਬੇਬੇ ਬਾਪੂ ਨੂੰ। ਠੀਕ ਹੈ, ਆਟਾ ਇੰਨਾ ਕੁ ਸੀਗਾ, ਹੋਰ ਗੁੰਨ ਰਹੇ ਮੰਮੀ। ਤੇ ਅੱਜ ਪਲਾਨ ਪਤਾ ਕੀ ਸੀਗਾ? ਅੱਜ ਪਲਾਨ ਸੀਗਾ ਜਾਣ ਦਾ ਅਰਦਾਸ ਮੂਵੀ ਦੇਖਣ ਦਾ, ਪਰ ਉਹਦੀ ਟਿਕਟਾਂ ਬੁੱਕ ਨਹੀਂ ਹੋਈਆਂ ਕਿਉਂਕਿ ਉਹ ਹਾਊਸਫੁੱਲ ਚੱਲ ਰਿਹਾ, ਇਸ ਕਰਕੇ ਉਹ ਦੇਖ ਨਹੀਂ ਸਕੇ ਤੇ ਸਾਡਾ ਪਲਾਨ ਹੋ ਗਿਆ ਕੈਂਸਲ। ਇਸ ਕਰਕੇ ਹੁਣ ਆਪਾਂ ਘਰੇ ਹੀ ਕਰਾਂਗੇ ਰੋਟੀਆਂ ਖਾ ਕੇ ਅਰਦਾਸ ਤੇ ਸ਼ੁਕਰਾਨੇ। ਚਾਹ ਆਪਣੀ ਤਿਆਰ ਹੈ, ਬਸ ਪਰੌਂਠੇ ਬਣਾਉਣੇ ਨੇ ਹੁਣ। ਪਰੌਂਠੇ ਬਣਾ ਕੇ ਇਹਨਾਂ ਨੂੰ ਆਪਾਂ ਖਵਾਈਏ। ਹਾਂਜੀ ਅੰਮੀ, ਕਿਵੇਂ?
ਹੂੰ ਠੀਕ ਠਾਕ।
ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਹਾਂਜੀ ਡੈਡੀ, ਠੀਕ ਹੋ?
ਓਕੇ,
ਠੀਕ ਠਾਕ?
ਠੀਕ ਠਾਕ।
ਸਾਰਿਆਂ ਨੂੰ ਕਹਿ ਦੋ ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ?
ਸਤਿ ਸ਼੍ਰੀ ਅਕਾਲ, ਕਿਵੇਂ ਸਾਰੇ? ਓਕੇ।
ਚਲੋ ਸਤਿ ਸ਼੍ਰੀ ਅਕਾਲ ਹੋ ਗਈ, ਹੁਣ ਆਪਾਂ ਬਣਾਈਏ ਰੋਟੀਆਂ। ਰੋਜ਼ ਮੰਮੀ ਬਣਾ ਕੇ ਖਵਾਉਂਦੇ ਆ, ਰੋਜ਼ ਬਹਿ ਕੇ ਖਾਈਦੀ ਆ, ਤੇ ਅੱਜ ਸੋਚਿਆ ਆਪਾਂ ਬਣਾ ਲਈਏ। ਵੈਸੇ ਪਹਿਲੀ ਵਾਰ ਤਾਂ ਨਹੀਂ ਹੈਗਾ ਵੀ ਬਣਾਈ ਆ, ਉੱਦਾਂ ਚਲੋ ਕਦੇ ਕਦੇ ਬਣਾ ਲਈਦੀ ਆ, ਰੋਜ਼ ਤਾਂ ਨਹੀਂ ਬਣਾਈਦੀ। ਰੋਜ਼ ਤਾਂ ਖਾਈਦੀ ਆ ਮੰਮੀ ਦੇ ਹੱਥਾਂ ਦੀ, ਤੇ ਕਦੇ ਕਦੇ ਬਣਾ ਕੇ ਖਵਾ ਦੇਣੀ ਚਾਹੀਦੀ ਆ। ਸੋ ਅੱਜ ਆਪਾਂ ਬਣਾਵਾਂਗੇ ਤੇ ਇਹਨਾਂ ਨੂੰ ਖਵਾਵਾਂਗੇ। ਆਪਾਂ ਨੂੰ ਤਾਂ ਫਿਰ ਵੀ ਛੁੱਟੀ ਮਿਲ ਜਾਂਦੀ ਆ, ਪਰ ਮਾਵਾਂ ਨੂੰ ਨਹੀਂ ਮਿਲਦੀ। ਇਸ ਕਰਕੇ ਅੱਜ ਆਪਾਂ ਨੂੰ, ਵੈਸੇ ਛੁੱਟੀ ਤਾਂ ਕਿਹੜੀ ਆ, ਆਟਾ ਗੁੰਨਿਆ ਜਾ ਰਿਹਾ, ਕੰਮ ਤਾਂ ਫਿਰ ਵੀ ਕਰੀ ਜਾ ਰਹੇ ਨੇ, ਪਰ ਚਲੋ ਜਿੰਨਾ ਕੁ ਹੋ ਸਕਦਾ ਉਨਾ ਕੁ ਆਪਾਂ ਕਰ ਸਕਦੇ ਹਾਂ। ਐਂ ਫੜ ਲੈਣਾ, ਠੀਕ ਆ, ਫਰੇਮ ਚ ਆਉਣਾ ਚਾਹੀਦਾ ਬਸ ਇੱਧਰੋਂ।
ਨੇੜੇ ਆ ਜਾ ਥੋੜਾ। ਗੈਸ ਆਪਾਂ ਬਾਲ ਲਈ ਆ ਭਾਈ। ਆਂਦੇ ਨੇ ਮੈਨੂੰ ਪਰੌਂਠੇ ਬਣਾਉਣੇ, ਮਤਲਬ ਓਨੇ ਚੰਗੀ ਤਰ੍ਹਾਂ ਨਹੀਂ ਆਉਂਦੇ ਪਰ ਆਉਂਦੇ ਆ, ਮਤਲਬ ਡੰਗ ਸਾਰ ਸਕਦੇ ਆ। ਲੋੜ ਪਈ ਨਾ ਰੋਟੀ ਰਾਟੀ ਬਣਾਉਣ ਦੀ ਤਾਂ ਆਪਾਂ ਬਣਾ ਸਕਦੇ। ਇਦਾਂ ਨਹੀਂ ਡੈਡੀ, YouTube ਹੈ ਇਦਾਂ, ਇਹ ਇਦਾਂ, ਹਾਂ ਇਦਾਂ ਚੱਲਦਾ ਹੁੰਦਾ। ਨਾਲੇ ਮੈਨੂੰ ਮੇਰੇ ਇਕੱਲੇ ਬੁੱਲ ਨਹੀਂ ਦਿਖਾਣੇ, ਪੂਰਾ ਦਿਖਾਣਾ ਮੈਨੂੰ ਕੀ ਆ ਰਿਹਾ ਮੈਂ ਵਿੱਚ। ਹਾਂ, ਮੇਰੇ ਸ਼ਕਲ ਸ਼ੁਕਲ ਆ ਰਹੀ ਪੂਰੀ। ਇੰਨੀ ਕੁ ਰੋਟੀ ਬਣਾਉਣੀ ਜਾਂਦੀ ਹੈ ਕਿ ਆਪਾਂ ਬੰਦਾ ਖਾ ਸਕਦਾ, ਇੰਨੀ ਕੁ ਆਉਣੀ ਵੀ ਚਾਹੀਦੀ ਹੈ। ਕਿਉਂ ਡੈਡੀ, ਆਉਣੀ ਚਾਹੀਦੀ ਕਿ ਨਹੀਂ?
ਆਉਣੀ ਚਾਹੀਦੀ ਹੈ।
ਹਨਾ, ਤਾਂ ਜੋ ਬੰਦਾ ਘਰੇ ਮਾਂ ਜਾਂ ਕੋਈ ਹੋਰ ਬਿਮਾਰ ਹੋਵੇ ਤਾਂ ਬੰਦਾ ਬਣਾ ਕੇ ਖਾ ਸਕਦਾ ਕਿ ਨਹੀਂ। ਤੇਲ ਆਪਣਾ ਹੋ ਰਿਹਾ ਗਰਮ ਤੇ ਮੈਂ ਤਾਂ ਖਾਊਂਗਾ ਪਿਆਜ਼ ਵਾਲਾ ਪਰੌਂਠਾ ਅੱਜ। ਖਾਣਾ ਡੈਡੀ ਤੁਸੀਂ ਕਿ ਸਿੰਪਲ?
ਖਾਵਾਂਗੇ ਪਿਆਜ਼ ਸਿੰਪਲ ਖਾਣਾ।
ਤੁਹਾਨੂੰ ਸਿੰਪਲ ਹੀ ਖਵਾਉਣਾ। ਪਿਆਜ਼ ਵਾਲਾ ਬਣਾ ਦਾਂਗੇ, ਕੀ ਚੱਕਰ ਆ, ਪਿਆਜ਼ ਵਾਲਾ ਬਣਾ ਦਾਂਗੇ, ਠੀਕ ਹੈ ਨਾ। ਤੇ ਕਦੇ ਕਦੇ ਆਰਾਮ ਕਰ ਦੇਣਾ ਚਾਹੀਦਾ, ਇੱਕ ਅੱਧੀ ਦਿਨ ਛੁੱਟੀ ਮਿਲ ਜਾਣੀ ਚਾਹੀਦੀ ਘਰ ਦੀ, ਬੇਬੇ ਨੂੰ ਜਾਂ ਭੈਣ ਨੂੰ ਜਾਂ ਘਰ ਵਾਲੀ ਨੂੰ। ਤੇ ਇਸ ਕਰਕੇ ਆਪਾਂ ਬਣਾਉਣੀ ਸਿੱਖੀ ਵੀ ਹੈ, ਬੇਬੇ ਨੇ ਸਿਖਾਈ ਹੈ ਸਾਨੂੰ ਬਣਾਉਣੀ। ਜਦੋਂ ਨਿੱਕੇ ਹੁੰਦੇ ਸੀਗੇ ਉਦੋਂ ਮੰਮੀ ਨੂੰ ਜਾਣਾ ਪੈਂਦਾ ਸੀ, ਡੈਡੀ ਨੂੰ ਕਿਤੇ, ਤਾਂ ਉਦੋਂ ਢਾਪਨ ਕਰ ਲਈਦਾ ਸੀਗਾ, ਤਾਂ ਥੋੜ੍ਹੀ ਬਹੁਤੀ ਬਣਾਉਣੀ ਆ ਗਈ। ਆਖ ਨਾਲੇ ਪਰੌਂਠਾ ਬਣਦਾ ਵਾ, ਸਿੰਪਲ ਰੋਟੀ ਨਹੀਂ, ਪਰੌਂਠਾ ਬਣਾ ਰਿਹਾ ਨਾਲੇ ਮੈਂ। ਗੱਲ ਕੀ ਕਰਤੀ, ਆਹ ਲੈ ਚੱਕੋ ਖਾਣੇ ਯਾਰ ਵਾਲੀ ਚੀਜ਼ ਬਣਦਾ ਡੈਡੀ ਕਿ ਨਹੀਂ?
ਵਧੀਆ ਬਣ ਰਿਹਾ।
ਰੋਟੀ ਰੋਟੀ ਤਾਂ ਮੈਨੂੰ ਤੁਹਾਨੂੰ ਵੀ ਆਉਂਦੀ ਹੈ ਨਾ ਬਣਾਉਣੀ, ਡੰਗ ਜਿਹਾ ਸਾਰਨ ਵਾਸਤੇ।
ਮੈਂ ਪਹਿਲਾਂ ਚਾਰ ਫੁਲਕੇ ਬਣਾ ਲੈਂਦਾ ਸੀ ਆਪਣੇ ਕੰਮ ਵਾਸਤੇ।
ਹਾਂ
ਚਾਰ ਖਾ ਲੈਣੀਆਂ, ਚਾਰ ਬਣਾ ਲੈਣੀਆਂ, ਨਾਲ ਸਬਜ਼ੀ ਪਾ ਕੇ ਚੱਲ ਡੱਬੇ 'ਚ।
ਹਾਂ, ਜਦੋਂ ਬੰਦਾ ਬਿਮਾਰ ਠਮਾਰ ਹੁੰਦਾ ਤਾਂ ਬੰਦਾ ਬਣਾ ਬਣੂ ਲੈਂਦਾ। ਚੱਕੋ ਜੀ, ਪਹਿਲਾ ਪਰੌਂਠਾ ਲੈਂਡ ਹੋਣ ਲੱਗਿਆ। ਠੀਕ ਹੈ, ਉਹਨਾਂ ਵਧੀਆ ਤਾਂ ਨਹੀਂ ਜਨਾਨੀਆਂ ਜਿਵੇਂ ਬਣਾਉਂਦੀਆਂ ਨੇ, ਪਰ ਫਿਰ ਵੀ ਫਿਰ ਵੀ ਆਪਾਂ ਕਰਾਂਗਾ ਕਾਰਵਾਈ ਪੂਰੀ। ਆਉਣਾ ਚਾਹੀਦਾ ਭਾਈ, ਆਉਣਾ ਚਾਹੀਦਾ। ਅੱਜ ਕੱਲ੍ਹ ਕੁੜੀਆਂ ਕੰਮ ਕਰਦੀਆਂ ਨੇ ਬਾਹਰ ਜਾ ਕੇ, ਤੇ ਮੁੰਡਿਆਂ ਨੂੰ ਵੀ ਚਾਹੀਦਾ ਕਿ ਘਰ ਦਾ ਕੰਮ ਉਹਨਾਂ ਨੂੰ ਥੋੜ੍ਹਾ ਬਹੁਤਾ ਆਉਣਾ ਚਾਹੀਦਾ। ਕਿਸੇ ਦੇ ਹੱਥਾਂ ਵੱਲ ਦੇਖਣ ਦੀ ਕੀ ਲੋੜ ਹੈ, ਜਦੋਂ ਭੁੱਖ ਲੱਗੀ ਤੇ ਆਪਣੀ ਬਣਾ ਕੇ ਖਾ ਲਵੇ। ਕਿਉਂ ਡੈਡੀ, ਕੀ ਕਹਿੰਦੇ?
ਬਿਲਕੁਲ ਠੀਕ ਹੈ, ਬਿਲਕੁਲ ਸਹੀ।
ਇੱਕ ਵਧੀਆ ਜਿਹਾ ਪਰੌਂਠਾ ਬਣਾ ਕੇ ਦਿਖਾ ਦੇਣਾ, ਫਿਰ ਤੁਸੀਂ ਬੈਠੋ ਤੇ ਫਿਰ ਮੈਂ ਤੁਹਾਨੂੰ ਖਵਾਨਾ। ਚਾਹ ਆਪਣੀ ਤਿਆਰ ਹੋ ਗਈ ਹੈ। ਪਰੌਂਠੇ ਆਪਾਂ ਅਚਾਰ ਨਾਲ ਖਾਵਾਂਗੇ ਇਹ। ਜੇ ਆਹ ਖਾਣਾ ਦੂਜਾ ਤਾਂ ਵੀ ਦੱਸ ਦਿਓ। ਉਹਦਾ ਮੈਨੂੰ ਘੱਟ ਤਜਰਬਾ ਹਜੇ, ਅੱਜ ਟਰਾਈ ਕਰਾਂਗਾ ਪਿਆਜ਼ ਵਾਲਾ ਪਰੌਂਠਾ ਬਣਾਉਣ ਦੀ। ਆਹ ਇਹ ਮੈਂ ਹਜੇ ਆਪ ਘੱਟ ਹੀ ਬਣਾਇਆ ਹੋਇਆ, ਸਿੰਪਲ ਤਾਂ ਮੈਨੂੰ ਆਉਂਦੇ ਆ। ਇਸ ਤੋਂ ਬਾਅਦ ਲਾਈਏ ਇਹਨੂੰ ਘਿਓ। ਇਹ ਆਪਾਂ ਰੱਖਣਾ ਇੱਥੇ। ਕੋਕੋ ਭੈਣ ਜੀ ਸਾਡੇ ਮੂੰਹ ਵੱਲ ਵੇਖ ਰਹੀ ਹੈ ਕਿ ਕਦੋਂ ਰੋਟੀਆਂ ਬਣਨੀਆਂ ਤੇ ਕਦੋਂ ਮਿਲ। ਸੱਚ ਇਹਦੀ ਪਹਿਲਾਂ ਬਣਾਉਣੀ ਸੀ ਰੋਟੀ ਯਾਰ, ਮੈਂ ਹਮੇਸ਼ਾ ਹੀ ਭੁੱਲ ਜਾਂਦਾ ਇਹਦੀ ਪਹਿਲਾਂ ਬਣਾਉਣੀ। ਮੰਮੀ ਬਣਾਉਂਦੇ ਨੇ ਸਭ ਤੋਂ ਪਹਿਲਾਂ ਇਹਦੀ ਰੋਟੀ, ਫਿਰ ਬਾਕੀ ਸਾਰਿਆਂ ਦੀ। ਤੇ ਹੁਣ ਆਹ ਲਓ ਜੀ ਆਪਣਾ ਪਰੌਂਠਾ ਤਿਆਰ। ਦਿਖਾਓ ਰੈਡੀ ਇੱਧਰ ਪਰੌਂਠਾ। Not bad, ਇੰਨਾ ਮਾੜਾ ਨਹੀਂ ਹੈਗਾ ਵੈਸੇ, ਸਹੀ ਹੈ, ਖਾਣ ਜੋਗਾ ਹੈ। ਆ ਰਿਹਾ ਕੁਛ ਵੀ ਸਕਰੀਨ ਦੇ ਵਿੱਚ ਆ ਰਿਹਾ ਕੁਛ? ਮੈਨੂੰ ਵੀ ਆਣਾ, ਮੈਂ ਵੀ ਆਣਾ ਚਾਹੀਦਾ ਤੇ ਇਹ ਵੀ ਆਣਾ ਚਾਹੀਦਾ, ਪਰੌਂਠਾ ਵੀ ਆਣਾ ਚਾਹੀਦਾ, ਸਾਰਾ ਕੁਛ ਆਣਾ ਚਾਹੀਦਾ। ਪੂਰਾ ਫਰੇਮ, ਪੂਰੇ ਕੈਮਰਾਮੈਨ ਬਣ ਜਾਓ ਤੁਸੀਂ ਹੁਣ, ਠੀਕ ਹੈ ਨਾ? ਇੱਦਾਂ ਇਹਨੂੰ ਕਰਕੇ ਫੋਲਡ, ਐ ਲੇਅਰ ਵਾਲਾ ਪਰੌਂਠਾ ਬਣਦਾ ਇਹ। ਚੱਕ ਦੇਣੇ ਆਪਾਂ ਪਰੌਂਠੇ ਪਰੌਂਠੇ ਸਭ, ਸਬਜ਼ੀਆਂ ਸਬਜ਼ੀਆਂ ਸਭ ਬਣਾ ਲਈਦੀਆਂ ਨੇ। ਉਹ ਤਾਂ ਚੱਲ ਬੇਬੇ ਬਣਾਉਂਦੀ ਆ, ਪਰ ਲੋੜ ਪਈ ਤਾਂ ਆਪਾਂ ਵੀ ਤੜਕਾ ਲਾ ਹੀ ਲਈਦਾ ਬਾਈ, ਸਹੀ ਹੈ ਨਾ? ਚੌਰਸ ਪਰੌਂਠਾ ਤਾਂ ਬਣ ਜਾਂਦਾ ਠੀਕ ਹੈ, ਪਰ ਜਿਹੜੇ ਗੋਲ ਰੋਟੀ ਆ ਉਹ ਥੋੜ੍ਹੀ ਜਿਹੀ ਹੱਥ ਤੰਗ ਆ ਮੇਰਾ, ਪਰ ਐਂ ਵੀ ਰੋਟੀ ਬਣ ਜਾਂਦੀ ਆ। ਅੱਜ ਪਲਾਨ ਸੀਗਾ ਅਰਦਾਸ ਮੂਵੀ ਦੇਖਣ ਦਾ, ਪਰ ਉਹ ਹਾਊਸਫੁੱਲ ਚੱਲ ਰਿਹਾ, ਇਸ ਕਰਕੇ ਸਾਡਾ ਪਲਾਨ ਹੋ ਗਿਆ ਕੈਂਸਲ ਤੇ ਸਾਰੇ ਪਲਾਨ ਦੀ ਪੱਟੀ ਮਿਸ ਹੋ ਗਈ। ਇਸ ਕਰਕੇ ਹੁਣ ਆਪਾਂ ਅਰਦਾਸ ਮੂਵੀ ਤਾਂ ਦੇਖਣ ਗਏ ਨਹੀਂਗੇ, ਉਹਦੀ ਜਗ੍ਹਾ ਤੇ ਆਪਾਂ ਘਰੇ ਹੀ ਚਿੱਲ ਕਰਾਂਗੇ ਪਰੌਂਠੇ ਬਣਾ ਕੇ। ਕਰ ਦੋ ਗੈਸ ਜ਼ਿਆਦਾ। ਚੱਲ ਫਿਰ ਇਦਾਂ ਹੀ ਆਪਾਂ ਬਣਾਈ ਜਾਣੇ ਇਦਾਂ ਦੇ ਪਰੌਂਠੇ। ਚਲੋ ਡੈਡੀ ਤੁਸੀਂ ਬੈਠੋ ਜਾ ਕੇ, ਤੁਮ ਲਿਆ ਰੋਟੀਆਂ। ਕੀ ਦਿਖਾ ਰਹੇ ਹੋ ਤੁਸੀਂ?
ਪਰੌਂਠਾ।
ਪਰੌਂਠਾ ਦਿਖਾਓ ਨੇੜੇ ਜਾ ਕੇ। ਇਹ ਹਾਂ ਹਾਂ, ਚਲੋ ਡੈਡੀ ਕਰ ਦੋ ਇਹਨੂੰ ਬੰਦ, ਲਾਲ ਜਿਹਾ ਬਟਨ ਦੱਬ ਦੋ ਤੇ ਆਪਣਾ ਜਾ ਕੇ ਬੈਠੋ, ਮੈਂ ਲਿਆਉਣਾ ਫਿਰ। ਲਓ ਜੀ ਪਰੌਂਠੇ ਆਪਣੇ ਤਿਆਰ ਚੱਲੀ ਜਾਂਦੇ ਨੇ, ਹੁਣ ਆਪਾਂ ਖਵਾਉਂਦੇ ਆ। ਚਲੋ ਵੀ ਬੈਠੋ ਜਾ ਕੇ। ਕੱਕਾ ਪੁੱਤ, ਤੇਰੀ ਰੋਟੀ ਨਹੀਂ ਸੀ ਭਾਈ ਹਜੇ, ਤੇਰੀ ਰੋਟੀ ਭਾਈ ਨਹੀਂ ਹਜੇ ਹੈਂ, ਕੋਈ ਨਹੀਂ ਬਣਾ ਕੇ ਦੇਣਾ ਤੈਨੂੰ ਵੀ ਰੋਟੀ। ਚਲੋ ਵੀ ਖਾਓ।
ਲਿਆਇਆ ਮੈਂ। ਚਾਦਰਾਂ ਚੁਦਰਾਂ ਬਾਅਦ ਚ ਹੁੰਦੀਆਂ ਰਹਿਣਗੀਆਂ ਸੈੱਟ, ਪਹਿਲਾਂ ਰੋਟੀ ਖਾ ਲਓ ਯਾਰ। Hello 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 daddy. ਮੈਂ ਕੈਮਰਾ ਵੀ ਫੜਿਆ ਹੋਇਆ ਤਾਂ ਕਰਕੇ। ਆ ਤੁਹਾਡਾ ਹੀ ਪਰੌਂਠੇ, ਆ ਤੁਹਾਡੇ ਮਿਸਟਰ ਸੁਰਿੰਦਰ ਸਿੰਘ ਵੱਲੋਂ ਬਣਾਏ ਹੋਏ ਪਰੌਂਠੇ ਖਾਓ। ਰੋਜ਼ ਤੁਹਾਡੇ ਬਣਾਏ ਹੋਏ ਪਰੌਂਠੇ ਖਾਂਦੇ ਆ, ਅੱਜ ਤੁਸੀਂ ਮੇਰੇ ਹੋ ਬਣਾਏ ਹੋਏ ਪਰੌਂਠੇ ਖਾਓ।
Thank you, thank you.
Welcome welcome welcome.
Thank you.
Welcome. ਵਿੱਚ ਪਾਓ ਥੋੜ੍ਹਾ ਜਿਹਾ ਲੂਣ। ਇਹਨੇ ਨਾਲ ਦੀ ਨਾਲ ਪਿਆਜ਼ਾਂ ਨੇ ਪਾਣੀ ਪੂਣੀ ਛੱਡ ਦੇਣਾ, ਇਸ ਕਰਕੇ ਛੇਤੀ ਛੇਤੀ ਕਰਨਾ ਪੈਣਾ ਜੋ ਵੀ। ਲੂਣ, ਕਾਲੀ ਮਿਰਚ ਛੱਡਦੇ ਆ ਜੋ ਹੈਗਾ ਹੁਣ ਤੇਰੇ ਕੋਲੇ। Minute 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 ਲਾ, ਮਿੰਟ ਲਾ, ਮਿੰਟ ਲਾ, ਮਿੰਟ। ਚੱਲ ਬਈ, ਇਹਨੂੰ ਪਾਉਣਾ ਆਪਾਂ ਇਹਦੇ 'ਚ। ਇੱਦਾਂ ਕਰਾਂਗੇ ਕਾਰਵਾਈ ਇਹਦੀ। ਹਾਂ ਹਾਂ, ਤੇਰੀ ਵੀ ਬਣਦੀ ਆ, ਭੌਂਕੀ ਨਾ ਜਾ, ਪਰੌਂਠੇ ਥੋੜ੍ਹਾ ਖਾਏਂਗੀ ਤੂੰ ਬਾਂਦਰੀ ਜੀ। ਲਓ ਜੀ, ਆਪਾਂ ਗੁਬਾਂਦਿਆ ਬਣਾ ਲਿਆ, ਗੁਬਾਂਦਿਆ ਬਣਾ ਲਿਆ। ਹੁਣ ਆਪਾਂ ਇਹਨੂੰ ਵਿੱਚ ਪਿਆਜ਼ ਆ, ਇਹਨੂੰ ਵੇਲਾਂਗੇ। ਜਾਂ ਤਾਂ ਕੈਮਰਾ ਫੜਿਆ ਜਾਊਗਾ ਜਾਂ ਵੇਲਣਾ, ਇਸ ਕਰਕੇ ਵਿੱਚ ਮੈਂ ਕੈਪਚਰ ਜ਼ਿਆਦਾ ਕਰ ਨਹੀਂ ਪਾ ਰਿਹਾ। ਬੇਬੇ ਬਾਪੂ ਰੋਟੀ ਖਾ ਰਹੇ ਆ, ਇਸ ਕਰਕੇ। ਚੱਕੋ ਬਈ, ਇਹਨੂੰ ਵੇਲ ਲੈਣਾ ਆਪਾਂ, ਦੇਖਦੇ ਹਾਂ ਵੇਲਿਆ ਜਾਂਦਾ ਕਿ ਨਹੀਂ। ਲਓ ਜੀ, ਆਪਣੀ ਰੋਟੀ ਵੇਲੀ ਗਈ। ਹੁਣ ਜੇ ਇਹਦੇ ਤੋਂ ਜ਼ਿਆਦਾ ਵੇਲਣ ਦੀ ਕੋਸ਼ਿਸ਼ ਕਰਾਂਗਾ ਨਾ ਜੇ ਮੈਂ, ਤਾਂ ਪਿਆਜ਼ ਬਾਹਰ ਨਿਕਲਣ ਦਾ ਡਰ ਹੈਗਾ, ਇਸ ਕਰਕੇ ਇੰਨੇ ਕੁ ਬਣਾਉਂਦੇ ਆ। ਲਓ ਜੀ, ਪਿਆਜ਼ ਵਾਲਾ ਪਰੌਂਠਾ ਵੀ ਬਣ ਗਿਆ ਆਪਣਾ। ਕਿਆ ਬਾਤ ਹੈ ਜੀ, ਕਿਆ ਬਾਤ ਹੈ! ਇੰਨਾ ਟੈਲੈਂਟਡ ਮੁੰਡਾ, ਪਿਆਜ਼ ਵਾਲਾ ਪਰੌਂਠਾ ਵੀ ਬਣਾ ਲਿਆ। ਗੈਸ ਆਪਣੀ ਫੁੱਲ ਹੈ। ਲਓ ਜੀ, ਇੱਕ ਹੋਰ ਬਣਾਉਣਾ, ਇੱਕ ਹੋਰ ਬਣ ਜੂਗਾ ਇਹਦੇ ਨਾਲ। ਲੂਣ ਮਿਰਚ ਤਾਂ ਆਪਾਂ ਪਾ ਲਿਆ ਇਹਦੇ 'ਚ, ਹੋਰ ਪਾਉਣ ਦੀ ਲੋੜ ਨਹੀਂ। ਕਿਆ ਬਾਤ ਹੈ ਜੀ, ਕਿਆ ਬਾਤ! ਨਜ਼ਾਰਾ ਆ ਗਿਆ, ਨਜ਼ਾਰਾ ਹੀ ਆ ਗਿਆ ਅੱਜ ਤੇ। ਰੋਟੀਆਂ ਬਣਾ ਕੇ ਨਜ਼ਾਰਾ ਹੀ ਆ ਗਿਆ ਅੱਜ ਤੇ, ਕਿ ਨਹੀਂ? ਨਾਲੇ ਪ੍ਰੈਕਟਿਸ ਚੱਲਦੀ ਰਹਿੰਦੀ ਹੈ ਵੀ ਹਾਂ ਆਂਦੀ ਹੈ। ਕਦੇ ਕਲੇਸ਼ ਕਲੂਸ਼ ਪੈ ਗਿਆ ਘਰੇ, ਲੜਾਈ ਲੜੂਈ ਹੋ ਗਈ, ਤਾਂ ਬੰਦਾ ਰੋਟੀ ਦਾ ਬਣਾ ਕੇ ਖਾ ਸਕਦਾ ਆਪਣੀ। ਪਰ ਮੈਨੂੰ ਕਦੇ ਕਦੇ ਵੈਸੇ ਵੀ ਸ਼ੌਂਕ ਆ ਥੋੜ੍ਹਾ ਜਿਹਾ ਨਾ, ਕਦੇ ਜਿਵੇਂ ਸਾਰੇ ਬੈਠੇ ਹੋਣ ਤੇ ਬਣਾ ਕੇ ਰੋਟੀ ਕਦੇ ਕਦੇ, ਐ ਨਹੀਂ ਰੋਜ਼ ਦੂਜੇ ਤੀਜੇ ਦਿਨ, ਉਂਝ ਵਧੀਆ ਲੱਗਦਾ ਮੈਨੂੰ ਕਦੇ ਕਦੇ ਰੋਟੀ ਇੱਦਾਂ ਬਣਾਉਣੀ, ਕੁਕਿੰਗ ਕਰਨੀ ਵਧੀਆ ਲੱਗਦੀ, ਵਿਹਲੇ ਟਾਈਮ ਕਰਨ ਦਾ ਮਜ਼ਾ ਆਉਂਦਾ। ਸੋ ਪਰੌਂਠਾ ਆਪਣਾ ਤਿਆਰ ਆ, ਲਾਲਮ ਲਾਲ ਹੋ ਗਿਆ ਆਪਣਾ ਪਰੌਂਠਾ। ਹਜੇ ਮੈਂ ਦੂਜਾ ਪੇੜਾ ਬਣਾਉਣਾ ਆ, ਹਜੇ ਮੈਂ ਕੈਮਰਾ ਫੜ ਕੇ ਬੈਠਾ, ਬਸ ਇਸ ਤੋਂ ਬਾਅਦ ਨਹੀਂ। ਆਹ ਦੂਜਾ ਬਣਾਉਣ ਲੱਗੇ, ਦਿਖਾਏ ਬਿਨਾਂ ਰਹਿ ਨਹੀਂ ਸਕਿਆ। ਇਹਦੇ 'ਚ ਪਤਾ ਕੀ ਆ, ਦੂਜਾ ਪਰੌਂਠਾ ਬਣਾਉਣ ਲੱਗਿਆ ਪਿਆਜ਼ ਵਾਲਾ, ਅਤੇ ਪਿਆਜ਼ ਥੋੜ੍ਹੇ ਜ਼ਿਆਦਾ ਸੀਗਾ, ਫਟ ਗਿਆ। ਹੁਣ ਹੁਣ ਇਹਦਾ ਇਲਾਜ ਮੈਨੂੰ ਪਤਾ ਨਹੀਂ ਗਾ, ਹੌਲੀ ਹੌਲੀ ਕਰਨਾ ਪੈਣਾ ਇਹ। ਇਹ ਦਿੱਕਤ ਆਉਂਦੀ ਹੈ ਪਿਆਜ਼ ਵਾਲੇ ਪਰੌਂਠੇ 'ਚ।
ਇਹਦੇ 'ਚ ਥੋੜੀ ਜਿਹੀ ਦਿੱਕਤ ਆਈ, ਕਿਉਂ? ਇੱਕ ਤਾਂ ਆਪਾਂ ਇਹਦੇ 'ਚ ਲੂਣ ਪਾਤਾ ਸੀਗਾ ਪਿਆਜ਼ਾਂ 'ਚ, ਉਹਨੇ ਨਾਲ ਹੀ ਫਿਰ ਪਾਣੀ ਛੱਡਣਾ ਸ਼ੁਰੂ ਕਰਤਾ। ਜਦੋਂ ਤੱਕ ਮੈਂ ਦੂਜਾ ਪਰੌਂਠਾ ਬਣਾਇਆ, ਉਦੋਂ ਤੱਕ ਇਹ ਖਿਲਰਨਾ ਸ਼ੁਰੂ ਹੋ ਗਿਆ। ਉਹ ਜ਼ਿਆਦਾ ਮੈਂ ਵੇਲ ਤਾਂ ਸਕਿਆ ਨਹੀਂਗਾ, ਪਰ ਫਿਰ ਵੀ ਜੁਗਾੜ ਜਿਹਾ ਕਰ ਹੀ ਲਿਆ ਥੋੜਾ ਜਿਹਾ ਵੀ ਚੱਲ ਸਰ ਜੇ ਵਿਆਹ ਫ- ਫਟ ਰਿਹਾ, ਕਿਉਂਕਿ ਪਿਆਜ਼ ਵੀ ਜ਼ਿਆਦਾ ਪੇੜੇ ਦੇ ਹਿਸਾਬ ਨਾਲ ਨਾ ਪਿਆਜ਼ ਵੀ ਜ਼ਿਆਦਾ ਪੈ ਗਏ ਇਹਦੇ 'ਚ। ਇਹਦੇ ਕਰਕੇ ਇਹ ਉਹ ਤਾਂ ਵਧੀਆ ਬਣ ਗਿਆ, ਇਹ ਜ਼ਿਆਦਾ ਮਤਲਬ ਉਹ 'ਚ ਪਿਆਜ਼ 'ਚ ਜ਼ਿਆਦਾ ਨੇ, ਬਣ ਗਿਆ ਪਰੌਂਠਾ ਮਤਲਬ।
ਤੂੰ ਐਂਡ ਵੀ ਕਰਦੀ ਲੈ।
ਇਹ ਤੋਂ ਪਹਿਲਾਂ ਰੋਟੀ ਖਾ ਲਈ ਅੰਮੀ ਤੁਸੀਂ ਸਾਰਿਆਂ ਨੇ?
ਹੋਰ ਪਹਿਲਾਂ ਰੋਟੀ ਸੀ ਕੋਕੋ ਦੀ, ਅੱਜ ਅਸੀਂ ਪਹਿਲਾਂ ਰੋਟੀ ਖਾ ਲਈ, ਕੋਕੋ ਪਿੱਛੇ ਰਹਿ ਗਈ।
ਹੈਂ ਪੁੱਤ, ਰੋਟੀ ਨਹੀਂ ਸੀ ਮਿਲੀ ਤੈਨੂੰ ਕਾਕੇ ਨੂੰ? ਹੈਂ, ਕੋਈ ਨਾ, ਹੁਣ ਦਿੰਦੇ ਆ ਬੱਚੇ ਨੂੰ ਰੋਟੀ। ਹੁਣ ਬਹਾਨਾ ਮੈਂ ਵਧੀਆ ਵਾਲੀ ਰੋਟੀ ਬਣਾਉਣਾ ਨਾ। ਲਓ ਜੀ, ਆਪਣੇ ਪਿਆਜ਼ ਵਾਲੇ ਪਰੌਂਠੇ ਬਣ ਗਏ। ਦੂਜੇ ਵਾਲਾ ਥੋੜਾ ਔਖਾ ਬਣਿਆ ਪਰ ਬਣ ਗਿਆ। ਪਿਆਜ਼ ਜ਼ਿਆਦਾ ਨੇ ਨਾ, ਤਾਂ ਨਿਕਲ ਨਿਕਲ ਕੇ ਬਾਹਰ ਜਾਂਦੇ ਸੀਗੇ। ਆ ਕੋਕੋ ਭੈਣ ਜੀ ਦੀ ਰੋਟੀ ਆ ਲਓ, ਮੈਨੂੰ ਖਵਾ ਦਿਓ। ਕੋਕੋ ਭੈਣ ਜੀ ਦੀ ਰੋਟੀ ਖਵਾਓ।
ਹਾਂਜੀ, ਕੀ ਖਲਾਰਾ ਪਾਉਂਦੇ ਪੂਰਾ। ਆ ਲੈ, ਆ ਲੈ।
ਲਓ ਜੀ, ਭੁੱਖ ਲੱਗੀ ਇਹਨੂੰ ਬਹੁਤ ਜ਼ਿਆਦਾ। ਅੱਜ ਪਹਿਲਾਂ ਨਹੀਂ ਨਾ ਬਣੀ ਇਹਦੀ ਰੋਟੀ, ਪਹਿਲਾਂ ਤੁਸੀਂ ਬਣਾਉਂਦੇ ਆ, ਪਹਿਲਾਂ ਸਭ ਤੋਂ ਪਹਿਲਾਂ ਇਹਦੀ ਬਣਾਉਂਦੇ ਆ। ਮੈਂ ਮੈਂ ਭੁੱਲ ਗਿਆ।
ਥੱਲੇ ਚੱਲ, ਥੱਲੇ ਚੱਲ, ਥੱਲੇ ਚੱਲ, ਥੱਲੇ ਚੱਲ, ਚੱਲ ਥੱਲੇ।
ਹਾਂ ਪੁੱਤ, ਥੱਲੇ ਭੇਜ ਦੇ। ਡਾਂਟਦੇ ਸੀਗੇ ਤੈਨੂੰ, ਡਾਂਟਦੇ ਸੀਗੇ, ਰੋਟੀ ਨਹੀਂ ਸੀ ਦਿੰਦੇ। ਇਹਨਾਂ ਟਾਈਮ ਹੋ ਗਿਆ, ਰੋਟੀ ਨਹੀਂ ਸੀ ਦਿੱਤੀ। ਬਣਦੀ ਪਈ, ਉਹ ਕਰਦੇ ਪਿਆ ਰੋਟੀ ਤੇਰੀ।
ਕਿਵੇਂ?
ਮੈਂ ਆ ਰਿਹਾ ਵਿੱਚ। ਲਓ ਜੀ, ਪਿਆਜ਼ ਵਾਲੇ ਪਰੌਂਠੇ ਆਪਾਂ ਬਣਾ ਲਏ ਆ। ਆ ਦੂਜਾ ਥੋੜਾ ਔਖਾ ਬਣਿਆ, ਪਿਆਜ਼ ਹਜੇ ਵੀ ਨਿਕਲ ਰਿਹਾ ਵਿੱਚੋਂ, ਪਰ ਸਰ ਜੂਗਾ ਕੰਮ।
ਬਣ ਗਿਆ।
ਹੁਣ ਆਪਾਂ ਖਾਂਦੇ ਆ ਪਰੌਂਠੇ, ਮਤਲਬ ਡੰਗ ਸਾਰਨ ਵਾਸਤੇ ਬਣੇ ਆ। ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ ਮਾੜੀ ਮੋਟੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਹੋਰ ਕੀ ਕਰਿਓ?
ਕਮੈਂਟ ਕਰਿਓ।
ਕਮੈਂਟ ਕਰਿਓ। ਠੀਕ ਹੈ ਜੀ, ਮਿਲਦੇ ਆ ਇਹੋ ਜੀ ਕੋਈ ਹੋਰ ਅਗਲੀ ਵੀਡੀਓ ਦੇ ਵਿੱਚ ਕੁਝ ਕਰਦੇ ਹੋਏ, ਤੇ ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੂਣ ਮਿਰਚ ਦਾ ਡਰ ਸੀਗਾ ਮੈਨੂੰ ਵੀ, ਪਤਾ ਨਹੀਂ ਘੱਟ ਆ ਕਿ ਜ਼ਿਆਦਾ। ਬਿਲਕੁਲ ਸਹੀ ਪਿਆ, ਬਿਲਕੁਲ ਸਹੀ, ਬਹੁਤ ਸਹੀ ਲੂਣ ਮਿਰਚ, ਸਵਾਦ ਹੀ ਆਇਆ। ਲੈ ਵੀ ਪਿਆਜ਼ ਵਾਲੇ ਪਰੌਂਠੇ ਖਾਣ ਦਾ।